ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਨੂੰ ਸੂਟ ਦੱਸਦੇ ਹਾਂ ਅਸੀਂ ਕਿਵੇਂ ਟਰੇਸ ਕਰੀਦਾ। ਤੇ ਦੇਖੋ, ਪਹਿਲਾਂ ਅਸੀਂ ਇਹ ਡਿਜ਼ਾਈਨ ਬਣਾਇਆ। ਦੇਖੋ, ਇਹ ਟਰੇਸ ਬੁੱਕ ਹੈ, ਇਹ ਡਰਾਇੰਗ ਬੁੱਕ ਜਿਹਨੂੰ ਕਹਿੰਦੇ ਆ। ਉਹ 'ਤੇ ਅਸੀਂ ਪੈਨਸਲ ਨਾਲ ਦੇਖੋ ਇਹ ਡਿਜ਼ਾਈਨ ਬਣਾ ਲਿਆ। ਥੱਲੇ ਇਹ ਸਿੱਧਾ ਇੰਨਾ ਛੱਡ ਕੇ ਅੱਧੇ ਇੰਚ ਦਾ ਅਸੀਂ ਇਹ ਲਾਈਨ ਲਾ ਲਈ, ਉੱਤੇ ਇਹ ਡਿਜ਼ਾਈਨ ਬਣਾਇਆ। ਜਿਵੇਂ ਅਸੀਂ ਡਿਜ਼ਾਈਨ ਬਣਾਉਣਾ ਸੀ ਉਵੇਂ ਅਸੀਂ ਬਣਾ ਲਿਆ। ਵੀਡੀਓ ਅਸੀਂ ਛੋਟੀ ਵੀ ਪਾਵਾਂਗੇ ਅੱਜ ਵੀ, ਨਹੀਂ ਤੁਹਾਨੂੰ ਅਸੀਂ ਦੱਸ ਦਿੰਦੇ ਵੀ ਕਿਵੇਂ ਅਸੀਂ ਕੀਤਾ। ਇਹ 'ਤੇ ਟਰੇਸ ਕਰਕੇ ਅਤੇ ਫਿਰ ਅਸੀਂ ਇਹਦੇ ਉੱਤੇ ਦੇਖੋ ਟਰੇਸ ਕੀਤਾ, ਟਰੇਸ ਪੇਪਰ ਉੱਤੇ ਟਰੇਸ ਕੀਤਾ। ਦੇਖੋ, ਇਹ ਡਿਜ਼ਾਈਨ ਅਸੀਂ ਟਰੇਸ ਪੇਪਰ 'ਤੇ ਕੀਤਾ। ਜੇ ਤੁਸੀਂ ਲਾਜਵਰਤ 'ਤੇ ਤੇਲ ਦੇ ਵਿੱਚ, ਤਾਰਬੀਨ ਦੇ ਤੇਲ ਵਿੱਚ ਪਾ ਕੇ ਲਾਜਵਰਤ 'ਤੇ ਉਹਦੇ ਨਾਲ ਟਰੇਸ ਕਰਨਾ ਤਾਂ ਤੁਹਾਨੂੰ ਸੂਈ ਨਾਲ ਇਹਦੇ ਵਿੱਚ ਮੋਰੀਆਂ ਕੱਢਣੀਆਂ ਪੈਣਗੀਆਂ ਅਤੇ ਟਾਈਮ ਕਾਫੀ ਲੱਗਦਾ। ਅਸੀਂ ਇਹ ਜਲਦੀ ਕੰਮ ਕਰਨਾ ਸੀ, ਇਸ ਕਰਕੇ ਅਸੀਂ ਹੋਰ ਤਰ੍ਹਾਂ ਨਾਲ ਟਰੇਸ ਕੀਤਾ। ਦੇਖੋ, ਅਸੀਂ ਇਹ ਫਿਰ ਪੈੱਨ ਨਾਲ ਇਹਦੇ ਉੱਤੇ ਟਰੇਸ ਕੀਤਾ, ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ ਇਹ ਵਿੱਚ ਦੀ ਦਿਸ ਜਾਂਦਾ ਫਿਰ ਇਸ ਤਰ੍ਹਾਂ, ਠੀਕ ਹੈ। ਪਹਿਲਾਂ ਅਸੀਂ ਇਹ 'ਤੇ ਬਣਾਇਆ ਪਿਲਸਣ ਨਾਲ, ਕੱਚੀ ਨਾਲ, ਫਿਰ ਪੈੱਨ ਨਾਲ ਇਹ 'ਤੇ ਬਣਾਇਆ। ਅਤੇ ਫਿਰ ਅਸੀਂ ਇੱਧਰ ਇਹਦਾ ਅਸੀਂ ਥੱਲਿਓਂ ਛੱਡ ਕੇ ਜਿੰਨਾ ਅਸੀਂ ਛੱਡਣਾ ਸੀਗਾ ਲੇਡੀ ਮੋੜਨ ਖਾਤਰ ਅਤੇ ਚੱਕਾਂ ਵਾਲਾ, ਅਤੇ ਅਸੀਂ ਛੱਡ ਕੇ ਦੋਨਾਂ ਪਾਸੇ ਜਿੰਨਾ ਅਸੀਂ ਘੇਰਾ ਤਿਆਰ ਰੱਖਣਾ ਸੀ ਓਨੇ 'ਤੇ ਨਿਸ਼ਾਨੀ ਲਾ ਲਈ। ਥੱਲੇ ਅਸੀਂ ਇੱਕ ਵਧੀਆ ਸਿੱਧੀ ਲਾਈਨ ਖਿੱਚ ਲਈ। ਫਿਰ ਇਹਨੂੰ ਅਸੀਂ ਜਿਹੜਾ ਲੀਲਾ ਟਰੇਸ ਹੁੰਦਾ, ਦੇਖੋ ਇਹ ਟਰੇਸ ਪੇਪਰ ਇਹ ਰੱਖ ਕੇ ਅਸੀਂ ਜਲਦੀ ਕਰਨਾ ਸੀ, ਜਿੱਥੇ ਲਾਈਨ ਲਾਈ ਸੀ ਉੱਥੇ ਅਸੀਂ ਇਹ ਰੱਖ ਕੇ ਥੱਲੇ ਅਸੀਂ ਇਹ ਕਾਪੀ ਰੱਖ ਲਈ, ਕਰੜੀ ਕੋਈ ਚੀਜ਼ ਰੱਖ ਲਓ, ਕੋਈ ਫੁੱਟਾ ਰੱਖ ਲਓ, ਕੁਛ ਵੀ ਰੱਖ ਲਓ। ਅਤੇ ਉੱਪਰ ਅਸੀਂ ਫਿਰ ਇਹ ਦੇਖੋ ਇਸ ਤਰ੍ਹਾਂ ਰੱਖ ਲਿਆ ਅਤੇ ਫਿਰ ਅਸੀਂ ਇਹਦੇ ਪਿਲਸਣ ਨਾਲ ਇਹਦੇ ਉੱਤੇ ਅਸੀਂ ਟਰੇਸ ਕਰਤਾ। ਜਿਹੜਾ ਅਸੀਂ ਸੈਂਟਰ 'ਚ ਰੱਖਣਾ ਸੀਗਾ, ਦੇਖੋ ਇਹ ਵਾਲਾ ਸੈਂਟਰ 'ਚ ਰੱਖਣਾ ਸੀ, ਇੱਥੇ ਅਸੀਂ ਸੈਂਟਰ 'ਚ ਲਾਈਨ ਖਿੱਚ ਲਈ ਹੈ। ਦੇਖੋ, ਇੱਥੇ ਸੈਂਟਰ ਕਰ ਲਿਆ ਇਹਦਾ ਘੇਰੇ ਦਾ, ਅਸੀਂ ਸੈਂਟਰ ਦੇ ਵਿੱਚ ਲਾਈਨ ਲਾ ਲਈ। ਫਿਰ ਇਹਨੂੰ ਇਹ ਰੱਖ ਕੇ, ਹੁਣ ਤਾਂ ਪਤਾ ਨਹੀਂ ਲੱਗਦਾ, ਫਿਰ ਇਹਨੂੰ ਜਮਾਂ ਲਾਈਨ ਦੇ ਉੱਤੇ ਇਹਨੂੰ ਰੱਖ ਕੇ ਫਿਰ ਇਹਨੂੰ ਇਹ ਲਾਈਨ ਖਿੱਚੀ ਹੋਈ ਸੀਗੀ, ਇਹਨੂੰ ਬਿਲਕੁਲ ਸੈਂਟਰ 'ਚ ਰੱਖ ਕੇ ਦੇਖੋ ਲਾਈਨ ਦੇ ਸਾਹਮਣੇ ਇਹ ਸਾਡਾ ਸੈਂਟਰ ਦੇ ਵਿੱਚ ਆਇਆ। ਦੇਖੋ ਇਹ ਫੁੱਲ, ਬਾਕੀ ਇੱਧਰ ਜਿਹੜਾ ਘੱਟ ਗਿਆ ਫਿਰ ਅਸੀਂ ਦੁਬਾਰਾ ਰੱਖ ਕੇ ਫਿਰ ਕਰਿਆ, ਠੀਕ ਹੈ। ਇਹ ਪੂਰੇ ਘੇਰੇ ਦਾ ਡਿਜ਼ਾਈਨ ਨਹੀਂ, ਇਹ ਅਸੀਂ ਊਂ ਇੰਨਾ ਬਣਾ ਲਿਆ ਸੀ ਡਿਜ਼ਾਈਨ। ਅਤੇ ਫਿਰ ਅਸੀਂ ਦੁਬਾਰਾ ਰੱਖ ਕੇ ਇੱਧਰ ਗਾਂਹ ਕਰਕੇ ਫਿਰ ਅਸੀਂ ਕੀਤਾ, ਠੀਕ ਹੈ। ਅਤੇ ਇਸ ਤਰ੍ਹਾਂ ਤੁਸੀਂ ਟਰੇਸ ਕਰ ਸਕਦੇ ਹੋ। ਅਤੇ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਕੋਈ ਕੁਐਸਚਨ ਹੋਵੇ ਤਾਂ ਪੁੱਛ ਲੈਣਾ। ਅਤੇ ਸਾਨੂੰ ਬਲਾਊਜ਼ ਸਕੀਵੀ ਦਾ ਔਡਰ ਕਰਨਾ।
ਅਤੇ ਸੂਟ ਪੇਂਟ ਕਢਾਈ ਵਾਲੇ ਸੂਟਾਂ ਦਾ ਔਡਰ ਕਰਨਾ, ਇਹਦੇ ਉੱਤੇ ਅਸੀਂ ਕਢਾਈ ਕਰਨੀ ਹੈ। ਤੁਹਾਨੂੰ ਇਹ ਤਾਂ ਅਸੀਂ ਦਿਖਾਇਆ ਕਿ ਅਸੀਂ ਜਦੋਂ ਸਾਡਾ ਫੋਨ ਸਹੀ ਹੋ ਗਿਆ ਨਾ, ਅਤੇ ਫਿਰ ਅਸੀਂ ਤੁਹਾਨੂੰ ਇਹ ਟਰੇਸ ਕਰਕੇ ਵੀ ਦਿਖਾਵਾਂਗੇ ਵੀ ਇਸ ਤਰ੍ਹਾਂ ਟਰੇਸ ਹੁੰਦਾ। ਹੁਣ ਸਾਡੀ ਵੀਡੀਓ ਜੁੜ ਨਹੀਂ ਰਹੀ, ਤਾਂ ਅਸੀਂ ਇੱਕੋ ਹੀ ਵੀਡੀਓ ਬਣਾ ਕੇ ਇੱਕੋ ਹੀ ਅਪਲੋਡ ਕਰਦੇ ਹਾਂ, ਠੀਕ ਹੈ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਅੱਗੇ ਤੁਹਾਨੂੰ ਅਸੀਂ ਬਲਾਊਜ਼ ਦਿਖਾਉਂਦੇ ਜਿਹੜਾ ਬਲਾਊਜ਼ ਬਣਾਈ ਹੈ। ਇਹ ਅਸੀਂ ਕਿਸੇ ਦੀਦੀ ਦਾ ਬਲਾਊਜ਼ ਆ ਇਹ। ਦੇਖੋ, ਚਿੱਟਾ ਅਤੇ ਬਲੈਕ ਕਲਰ ਦਾ ਬਲਾਊਜ਼ ਬਣਾ ਰਹੇ ਹਾਂ ਅਸੀਂ। ਦੇਖੋ, ਇਹ ਦੋ ਬਲਾਊਜ਼ ਆ ਇੱਕੋ ਜਿਹੇ ਦੀਦੀ ਦੇ, ਅਤੇ ਪਹਿਲਾ ਬਲਾਊਜ਼ ਹੀ ਅਸੀਂ ਸ਼ੁਰੂ ਕੀਤਾ ਹੋਇਆ। ਅਤੇ ਇਹ ਵੀ ਤੁਸੀਂ ਸਾਨੂੰ ਦੱਸਿਓ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ ਡਿਜ਼ਾਈਨ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਸਾਨੂੰ ਕਢਾਈ ਵਾਲੇ ਸੂਟਾਂ ਦੇ ਅਤੇ ਪੇਂਟ ਵਾਲੇ ਸੂਟਾਂ 'ਤੇ ਔਡਰ ਕਰੋ। ਅਸੀਂ ਅੱਗੇ ਜਦੋਂ ਅਸੀਂ ਇਹ ਸੂਟ ਤਿਆਰ ਕਰ ਲਿਆ, ਫਿਰ ਵੀ ਇਹਦੀ ਵੀਡੀਓ ਪਾਵਾਂਗੇ, ਠੀਕ ਹੈ ਜੀ। ਚਲੋ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।